ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਨਾਗੋਕੇ ਵਿਖੇ ਬੀਤੀ ਕਈ ਦਿਨਾਂ ਤੋਂ ਲਗਾਤਾਰ ਪੈ ਰਹੀਆਂ ਬਰਸਾਤਾਂ ਦੇ ਕਰਕੇ ਇੱਕ ਗਰੀਬ ਬਜ਼ੁਰਗ ਜੋੜੇ ਦੇ ਘਰ ਦੀ ਛੱਤ ਡਿੱਗ ਪਈ ਅਤੇ ਉਹਨਾਂ ਦੇ ਘਰ ਦਾ ਸਾਰਾ ਸਮਾਨ ਖਰਾਬ ਹੋ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਬਜ਼ੁਰਗ ਜੋੜੇ ਨੇ ਦੱਸਿਆ ਕਿ ਉਹ ਦਿਹਾੜੀ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਹਨ ਅਤੇ ਉਹਨਾਂ ਦੇ ਘਰ ਦਾ ਕੋਠਾ ਉਸ ਵੇਲੇ ਡਿੱਗ ਪਿਆ ਜਦੋਂ ਉਹ ਕੋਠੇ ਉੱਤੇ ਤਰਪਾਲ ਪਾਉਣ ਲੱਗੇ ਹੋਏ ਸਨ ਤਾਂ ਅਚਾਨਕ ਘਰ ਦੀ ਛੱਤ ਹੀ ਡਿੱਗ ਪਈ। ਇਸ ਮੌਕੇ ਤੇ ਉਹਨਾਂ ਵੱਲੋਂ ਸਮਾਜ ਸੇਵੀਆਂ ਸਰਕਾਰ ਦੇ ਕੋਲੋਂ ਹੁਣ ਮਦਦ ਦੀ ਗੁਹਾਰ ਲਗਾਈ ਹੈ।
ਮਾਤਾ ਜੀ, ਕੀ ਨਾਂ ਤੁਹਾਡਾ?
ਸੁਰਿੰਦਰ ਕੌਰ।
ਕਿਹੜਾ ਪਿੰਡ?
ਨਾਗੋਕੇ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ, ਅਸੀਂ ਤਰਪਾਲ ਪਾਉਣ ਲੱਗੇ ਹਾਂ ਅਤੇ ਅਚਾਨਕ ਛੱਤ ਡਿੱਗ ਪਈ ਅਤੇ ਅਸੀਂ ਮਸਾਂ ਬਚੇ ਹਾਂ। ਸਾਡਾ ਸਮਾਨ ਸਮੂਨ ਸਾਰਾ ਟੁੱਟ ਭੱਜ ਗਿਆ।
ਕਿੰਨਾ ਕੁ ਨੁਕਸਾਨ ਹੋਇਆ? ਕਿਹੜਾ ਕਿਹੜਾ ਸਮਾਨ?
ਨੁਕਸਾਨ ਬਹੁਤ, ਸਾਡੀ ਅਲਮਾਰੀਆਂ, ਪੇਟੀਆਂ, ਇਨਵੇਟਰ ਸਾਰੀਆਂ ਚੀਜ਼ਾਂ ਟੁੱਟ ਭੱਜ ਗਈਆਂ ਅਤੇ ਸਾਡੀ ਕੋਈ ਮਦਦ ਕਰੇ ਸਰਕਾਰ।
ਅੱਛਾ। ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ, ਦਿਹਾੜੀ ਧੱਪਾ ਕਰਦੇ ਹਾਂ, ਉਹ ਵੀ ਸਾਡੀ ਮਿਹਨਤ ਮਜ਼ਦੂਰੀ ਬੰਦ ਹੋ ਗਈ ਆ ਅਤੇ ਬੇਟੇ ਸਾਡੇ ਅੱਡ ਬਾਹਰ ਆ ਸਾਰੇ ਅਤੇ ਅਸੀਂ ਦੋਵੇਂ ਜੀਅ ਰਹਿੰਦੇ ਹਾਂ, ਕੋਈ ਸਾਡੀ ਮਦਦ ਨਹੀਂ ਕਰਦਾ।
ਅੱਛਾ। ਹੁਣ ਕੀ ਕਹਿਣਾ ਚਾਹੋਗੇ, ਜਿੱਦਾਂ ਸਮਾਜ ਸੇਵੀ ਸੰਸਥਾਵਾਂ ਜਾਂ ਕੀ ਉਹਨਾਂ ਨੂੰ ਅਪੀਲ ਕੀ ਕਰਦੇ ਜੀ?
ਅਪੀਲ ਅਸੀਂ ਕਰਦੇ, ਸਾਡੀ ਸਰਕਾਰ ਮਦਦ ਕਰੇ ਕੋਈ, ਸਾਡਾ ਕੋਠਾ ਮਠੜੇ ਦੀ ਸਾਨੂੰ ਮਦਦ ਦੇਣ ਅਤੇ ਅਸੀਂ ਆਪਣਾ ਕੋਠਾ ਮਠੜਾ ਪਾ ਲਈਏ। ਬਹੁਤ ਸਾਡੀ ਘਰ ਦੀ ਮਜਬੂਰੀ ਬਹੁਤ।
ਵੀ ਕੀ ਨਾਂ ਜੋ?
ਮੁਖਤਾਰ ਸਿੰਘ ਜੀ।
ਕਿਹੜਾ ਪਿੰਡ?
ਨਾਗੋ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਕੋਠਾ ਡਿੱਗ ਪਿਆ ਤੇ ਤਰਪਾਲ ਪਾਉਣ ਡਏ ਹਾਂ।
ਤਰਪਾਲ ਪਾਉਣ
ਅੱਛਾ ਜੀ।
ਤੇ ਅਸੀਂ ਭੱਜ ਕੇ ਬਚ ਗਏ ਹਾਂ।
ਕਿਹੜਾ ਸਮਾਨ ਖਰਾਬ ਹੋ ਗਿਆ?
ਆਹ ਪੇਟੀਆਂ ਦੋ ਦੋ ਬਾਰੀਆਂ ਵਾ ਜੀ, ਥੱਲੇ ਸਮਾਨ ਆਇਆ ਮਿੱਟੀ ਦੇ।
ਅੱਛਾ ਜੀ।
ਬਹੁਤ।
ਤੇ ਘਰ ਦਾ ਗੁਜ਼ਾਰਾ ਕਿੱਦਾਂ?
ਘਰ ਦਾ ਗੁਜ਼ਾਰਾ ਵੇਖੋ ਜੀ, ਦਿਹਾੜੀ ਦਾ ਮੈਂ ਕਰਦਾ ਬੁੱਢਾ ਤੇ ਨਹੀਂ ਸਰਦਾ।
ਤੇ ਕੀ ਮੰਗ ਕਰਦੇ ਹੋ?
ਸਾਡੀ ਮਦਦ ਹੋਣੀ ਚਾਹੀਦੀ।
ਮੰਗ ਸਾਡੀ ਮਦਦ ਕਰੋ ਜੀ ਮਹਾਰਾਜ ਜੀ।
ਠੀਕ ਹੈ ਜੀ।
ਕੋਠਾ ਮਟਲਾ ਕਿਤੇ ਅਸੀਂ ਚਲੋ ਪਾ ਲਈਏ।
ਹਾਂ।
ਮਾਤਾ ਜੀ, ਕੀ ਨਾਂ ਤੁਹਾਡਾ?
ਸੁਰਿੰਦਰ ਕੌਰ।
ਕਿਹੜਾ ਪਿੰਡ?
ਨਾਗੋਕੇ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ, ਅਸੀਂ ਤਰਪਾਲ ਪਾਉਣ ਲੱਗੇ ਹਾਂ ਅਤੇ ਅਚਾਨਕ ਛੱਤ ਡਿੱਗ ਪਈ ਅਤੇ ਅਸੀਂ ਮਸਾਂ ਬਚੇ ਹਾਂ। ਸਾਡਾ ਸਮਾਨ ਸਮੂਨ ਸਾਰਾ ਟੁੱਟ ਭੱਜ ਗਿਆ।
ਕਿੰਨਾ ਕੁ ਨੁਕਸਾਨ ਹੋਇਆ? ਕਿਹੜਾ ਕਿਹੜਾ ਸਮਾਨ?
ਨੁਕਸਾਨ ਬਹੁਤ, ਸਾਡੀ ਅਲਮਾਰੀਆਂ, ਪੇਟੀਆਂ, ਇਨਵੇਟਰ ਸਾਰੀਆਂ ਚੀਜ਼ਾਂ ਟੁੱਟ ਭੱਜ ਗਈਆਂ ਅਤੇ ਸਾਡੀ ਕੋਈ ਮਦਦ ਕਰੇ ਸਰਕਾਰ।
ਅੱਛਾ। ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ, ਦਿਹਾੜੀ ਧੱਪਾ ਕਰਦੇ ਹਾਂ, ਉਹ ਵੀ ਸਾਡੀ ਮਿਹਨਤ ਮਜ਼ਦੂਰੀ ਬੰਦ ਹੋ ਗਈ ਆ ਅਤੇ ਬੇਟੇ ਸਾਡੇ ਅੱਡ ਬਾਹਰ ਆ ਸਾਰੇ ਅਤੇ ਅਸੀਂ ਦੋਵੇਂ ਜੀਅ ਰਹਿੰਦੇ ਹਾਂ, ਕੋਈ ਸਾਡੀ ਮਦਦ ਨਹੀਂ ਕਰਦਾ।
ਅੱਛਾ। ਹੁਣ ਕੀ ਕਹਿਣਾ ਚਾਹੋਗੇ, ਜਿੱਦਾਂ ਸਮਾਜ ਸੇਵੀ ਸੰਸਥਾਵਾਂ ਜਾਂ ਕੀ ਉਹਨਾਂ ਨੂੰ ਅਪੀਲ ਕੀ ਕਰਦੇ ਜੀ?
ਅਪੀਲ ਅਸੀਂ ਕਰਦੇ, ਸਾਡੀ ਸਰਕਾਰ ਮਦਦ ਕਰੇ ਕੋਈ, ਸਾਡਾ ਕੋਠਾ ਮਠੜੇ ਦੀ ਸਾਨੂੰ ਮਦਦ ਦੇਣ ਅਤੇ ਅਸੀਂ ਆਪਣਾ ਕੋਠਾ ਮਠੜਾ ਪਾ ਲਈਏ। ਬਹੁਤ ਸਾਡੀ ਘਰ ਦੀ ਮਜਬੂਰੀ ਬਹੁਤ।
ਕੀ ਨਾਂ ਜੋ?
ਮੁਖਤਾਰ ਸਿੰਘ ਜੀ।
ਕਿਹੜਾ ਪਿੰਡ?
ਨਾਗੋ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਕੋਠਾ ਡਿੱਗ ਪਿਆ ਤੇ ਤਰਪਾਲ ਪਾਉਣ ਡਏ ਹਾਂ
ਤਰਪਾਲ ਪਾਓ।
ਅੱਛਾ ਜੀ।
ਤੇ ਅਸੀਂ ਭੱਜ ਕੇ ਬਚ ਗਏ ਹਾਂ।
ਕਿਹੜਾ ਸਮਾਨ ਖਰਾਬ ਹੋ ਗਿਆ?
ਆਹ ਪੇਟੀਆਂ ਦੋ ਦੋ ਬਾਰੀਆਂ ਵਾ ਜੀ, ਥੱਲੇ ਸਮਾਨ ਆਇਆ ਮਿੱਟੀ ਦੇ।
ਅੱਛਾ ਜੀ।
ਬਹੁਤ।
ਤੇ ਘਰ ਦਾ ਗੁਜ਼ਾਰਾ ਕਿੱਦਾਂ?
ਘਰ ਦਾ ਗੁਜ਼ਾਰਾ ਵੇਖੋ ਜੀ, ਦਿਹਾੜੀ ਦਾ ਮੈਂ ਕਰਦਾ ਬੁੱਢਾ ਤੇ ਨਹੀਂ ਸਰਦਾ।
ਤੇ ਕੀ ਮੰਗ ਕਰਦੇ ਹੋ?
ਸਾਡੀ ਮਦਦ ਹੋਣੀ ਚਾਹੀਦੀ।
ਮੰਗ ਸਾਡੀ ਮਦਦ ਕਰੋ ਜੀ ਮਹਾਰਾਜ ਜੀ।
ਕੋਠਾ ਮਟਲਾ ਕਿਤੇ ਚਲੋ ਪਾ ਲਈਏ।
ਹਾਂ।